ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਦੀਪ ਸਿੰਘ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਸਾਰੇ ਵੀਰ ਆਪਣੇ ਜਾਣਦੇ ਆ, ਪਸ਼ੂ ਸੇਲ ਪਰਚੇਜ ਦਾ ਵੀਰ ਦਾ ਕੰਮ ਆ ਤੇ ਤਕਰੀਬਨ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਪਸ਼ੂ ਜਿਹੜੇ ਆ ਕੋਈ ਦੋ ਚਾਰ ਪੰਜ ਨਗ ਜਿਹੜੇ ਆ ਹੁੰਦੇ ਆ। ਨਾਲ ਲੱਗਦਾ ਪਿੰਡ ਰਤੋਕੇ, ਚੋਲਾ ਸਾਹਿਬ, ਪੱਖੂਪੁਰਾ, ਠੀਕ ਆ ਜੀ, ਕਰਮੂ ਵਾਲਾ, ਇਹ ਪਿੰਡ ਨੇੜੇ ਨੇੜੇ ਆ ਪਿੰਡ ਘੜਕੇ ਦੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣੇ ਆ, ਜਿਹਦੇ ਵਿੱਚ ਦੋ ਪਸ਼ੂ ਬਿਲਕੁਲ ਸੂਏ ਸੂਏ ਆ ਤਾਜੇ, ਇੱਕ ਵੈੜ ਤੁਹਾਨੂੰ ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰੋਸ ਅੰਗ ਦਿਖਾ ਦਿਆਂਗੇ। ਤਰੀਕ ਅੱਜ ਇੱਕ ਨਵੰਬਰ, ਸਮਾਂ ਕੋਈ ਮਾਰਨਿੰਗ ਦੇ ਨੌਂ ਵਜੇ ਦਾ। ਵੈਸੇ ਚਵਾਈ ਵੀਰ ਪ੍ਰਦੀਪ ਨੂੰ ਕਿਹਾ ਸੀ ਵੀ ਚਵਾਈ ਚਲੋ ਡੱਕਦੇ ਆ ਜੇ, ਵੈਸੇ ਮਾਰਨਿੰਗ ਸਵੇਰ ਕੋਈ ਸੱਤ ਸਾਢੇ ਸੱਤ ਵਜੇ ਇਹ ਵੀਡੀਓ ਬਣਾਉਣੀ ਸੀ। ਸੋ ਘੰਟਾ ਡੇਢ ਘੰਟਾ ਵੈਸੇ ਆਪਾਂ ਵੀ ਲੇਟ ਹੋ ਗਏ ਆ ਥੋੜਾ ਜਿਹਾ। ਤੇ ਸਾਰੇ ਭਰਾਵਾਂ ਨੂੰ ਦੱਸ ਦਿੰਦੇ ਆ, ਭਰੇ ਥਣ ਭਰੇ ਲੇਵੇ ਜਿਹੜੇ ਆਪਾਂ ਤੁਹਾਨੂੰ ਇੱਕ ਵਾਰੀ ਪਸ਼ੂ ਦਿਖਾ ਰਹੇ ਆ। ਕੋਈ ਵੀ ਫਾਰਮਰ ਮੇਰਾ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਬਾਕੀ ਆਇਆ ਕਰੋ ਮੇਰਾ ਵੀਰ, ਠੀਕ ਆ ਜੀ, ਆਪਣੀ ਨਰਕ ਪਰਖ ਕਰਿਆ ਕਰੋ, ਤਸੱਲੀ ਕਰਿਆ ਕਰੋ। ਜਿਹੜੀ ਗੱਲ ਚਲੋ ਆਨਲਾਈਨ ਵੀਰ ਪ੍ਰਦੀਪ ਦੱਸ ਦੂਗਾ ਵੀਡੀਓ ਦੇ ਵਿੱਚ, ਉਸ ਬਿਹਾਫ ਤੇ ਤੁਸੀਂ ਚੀਜ਼ ਚਲੋ ਘਰੇ ਬੈਠੇ ਬਿਠਾਏ ਵੀ ਮੰਗਾ ਸਕਦੇ ਜੇ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਮਹਾਰਾਜ।
ਸ਼ੁਕਰ ਹੈ ਮਾਲਕ ਦਾ। ਲੈ ਵੀ ਪ੍ਰਦੀਪ, ਕਿਵੇਂ ਕੰਮ ਕਰ
ਚੱਲੀ ਜਾਂਦਾ ਸੰਧੂ ਸਾਹਿਬ ਵਧੀਆ।
ਕਣਕਾਂ ਕੁਣਕਾਂ ਦੀ ਤਿਆਰੀ ਹੋ ਗਈ ਫਿਰ?
ਬਸ ਤਿਆਰੀ ਆ, ਝੋਨੇ ਝੋਨੇ ਵੱਢੇ ਗਏ ਹੁਣ, ਕਣਕਾਂ ਤੇ ਹੀ ਆ ਹੁਣ ਤੇ ਬਸ।
ਠੀਕ ਆ ਜੀ, ਠੀਕ ਆ।
ਹਾਂਜੀ।
ਵੀ ਕਣਕਾਂ ਤੇ ਕੁਣਕਾਂ ਤੇ ਝੋਨੇ ਤੇ ਝੋਨੇ ਵੱਢੇ ਗਏ।
ਆਹ ਵੱਢੇ ਗਏ ਆ।
ਠੀਕ ਆ। ਲੈ ਵੀ ਪ੍ਰਦੀਪ ਵੀਰੇ, ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਚਲੋ ਆਉਂਦਾ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ।
ਤਿੰਨ ਨਗ ਨੇ, ਦੋ ਸੂਏ ਤੇ ਇੱਕ ਗੱਭਣਾ ਵੈੜ।
ਹਾਂਜੀ, ਆਹ ਵੈੜ ਗੱਭਣ ਆ ਸੰਧੂ ਸਾਹਿਬ ਵੱਡੀ, ਉਹ ਵੱਛੀ ਸੂਈ ਆ ਕੱਲ ਦੀ, ਤੇ ਆ ਵੀ ਮੈਂ ਸੂਈ ਅੱਜ ਤੀਜਾ ਚੌਥਾ ਦਿਨ ਮੱਝ ਨੂੰ।
ਠੀਕ ਆ ਭਰਾ। ਹਾਂ ਹਾਂ, ਠੀਕ ਆ। ਬਾਕੀ ਐਨ ਓਕੇ ਰਿਪੋਰਟਾਂ ਪੂਰੇ ਛੱਕੇ ਬੰਦ।
ਹਾਂਜੀ, ਮੈਂ ਨਾ ਸੰਧੂ ਸਾਹਿਬ ਵੀ ਨਜ਼ਾਰਾ ਆਜੂ ਜਿਹੜਾ ਬਹਿ ਜੂ ਡੰਗਰਾਂ ਥੱਲੇ ਕੇ, ਗੱਭਣ ਦੇ ਥੱਲੇ ਵੀ ਤੇ ਜਿਹੜੀਆਂ ਸੂਈਆਂ ਉਹਨਾਂ ਥੱਲੇ ਵੀ।
ਠੀਕ ਆ ਭਰਾ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਸ਼ੁਰੂਆਤ ਕਰਦੇ ਆ ਪ੍ਰਦੀਪ, ਪਹਿਲਾਂ ਵਹਿੜਾਂ ਵਿਖਾ ਦਈਏ।
ਹਾਂਜੀ, ਵਹਿੜਾਂ ਤੋਂ ਹੀ ਕਰ ਲਈਏ ਸੰਧੂ ਸਾਹਿਬ।
ਠੀਕ ਆ। ਇੱਕ ਨੀਲੀ ਰਾਵੀ ਦੇ ਵਿੱਚ ਦੋਸਤੋ ਮੱਝ ਤੁਹਾਨੂੰ ਇੱਕ ਵਾਰੀ ਮੋਟੇ ਤੌਰ ਤੇ ਦਿਖਾ ਦਿੰਦੇ ਆ। ਮਗਰ ਖੜੀ ਨੀਲੀ ਰਾਵੀ ਦੀ ਮੱਝ ਆ, ਮਗਰ ਜਿਹੜਾ ਕੱਟਾ ਪਿਓਰ ਨੀਲੀ ਰਾਵੀ ਦੇ ਵਿੱਚ ਬੱਚਾ ਪਾਇਆ, ਬਹੁਤ ਖੂਬਸੂਰਤ ਮਗਰ ਬੱਚਾ ਦਿੱਤਾ ਇਹਨੇ। ਸੋ ਪੂਰੀਆਂ ਨਿਸ਼ਾਨੀਆਂ ਮਾਰਕਿੰਗ ਦੇ ਵਿੱਚ ਆਪਾਂ ਤੁਹਾਨੂੰ ਨੋਟ ਕਰਾ ਦਿਆਂਗੇ। ਉਸ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਆਪਾਂ ਇਹਨਾਂ ਵਹਿੜਾਂ ਤੋਂ ਕਰਦੇ ਹਾਂ, ਠੀਕ ਆ ਜੀ। ਤੇ ਇਹ ਪ੍ਰਦੀਪ ਬਲੈਕ ਰੰਗ ਦੇ ਵਿੱਚ ਵਹਿੜ ਆਪਣੇ ਕੋਲ ਵੀਰ, ਸੂਆ ਕਿੰਨੇ ਕੁ ਸਮੇਂ ਦੀ ਸੂਈ ਹੈ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਕੱਲ ਦੀ, ਨਾੜੂ ਬੱਚੇ ਦੇ ਨਾਲ ਆ।
ਠੀਕ ਆ ਜੀ,
ਹਾਂਜੀ, ਚੌਦਾਂ ਪੰਦਰਾਂ ਕਿਲੋ ਬੌਲਾ ਹੋਊਗਾ ਵੱਛੀ ਥੱਲੇ, ਕੋਈ ਧਾਰ ਹੋਣਾ ਮਾਰੇ ਆਪਣੇ ਘਰੇ।
ਠੀਕ ਹੈ ਭਰਾ।
ਹਾਂਜੀ, ਐਂ ਜੀ ਭਾਵੇਂ ਗਰੰਟੀ ਤੇ ਮੰਗਾ ਲੈਣ ਤੇ ਭਾਵੇਂ ਆਪਣੇ ਘਰੇ ਦਸ ਡੰਗ ਚੋਲਣ ਮਹਾਰਾਜ।
ਹੂੰ ਹੂੰ ਠੀਕ ਹੈ ਬਈ।
ਚੋਣ ਇੱਕ ਨੰਬਰ ਆ, ਭਲੂਣ ਬਣਾ ਲੈਗੀ ਥੋੜੀ ਜਿਹੀ ਇੱਕ ਬੰਨੇ।
ਹੂੰ ਆ ਲੈ ਵੀ ਕੱਲ ਦੀ ਸੂਈ ਹੈ ਹਨਾ।
ਹਾਂ ਹਾਂਜੀ ਹਾਂਜੀ,
ਸੂਆ ਦੋਸਤੋ ਦੂਜਾ, ਕੱਲ ਦੀ ਸੂਈ ਹੈ। ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਰਹੇ ਆ।
ਬੜੀ ਜ਼ਿਆਦੀ ਠੰਡੀ ਆ।
ਬਾਕੀ ਇਹ ਥਣ ਲੇਵਾ, ਠੀਕ ਆ ਜੀ, ਥਣ ਚੱਡੇ ਦੀ ਤੁਸੀਂ ਇੱਕ ਵਾਰੀ ਵੇਖ ਲਓ। ਬਾਕੀ ਗੈਪ ਸਪੇਸ ਆ ਤੁਹਾਡੇ ਸਾਹਮਣੇ ਆ, ਮੁੱਠੀ ਮੁੱਠੀ ਥਣ। ਸੋ ਇੱਕ ਰੰਗ ਆ ਬਿਲਕੁਲ ਬਲੈਕ, ਠੀਕ ਆ ਜੀ, ਕ੍ਰੋਸ ਬਰੀਡ ਦੇ ਵਿੱਚ ਆ।
ਆ ਵਿਖਾ ਦਿਆ ਜੀ, ਠੀਕ ਆ। ਸੋ ਬੈਕ ਸਾਈਡ ਤੋਂ ਕਰੋ ਚੈੱਕ। ਤੇ ਵੀਰ ਪ੍ਰਦੀਪ, ਵੈਸੇ ਆਪਣਾ ਕੱਲ ਸ਼ਾਮ ਦਾ ਇਰਾਦਾ ਸੀਗਾ,
ਹਾਂਜੀ ਸੰਧੂ ਸਾਹਿਬ, ਕੱਲ ਇਰਾਦਾ ਸੀ, ਫਿਰ ਕੱਲ ਥੋੜਾ ਲੇਟ ਫੇਟ ਹੋ ਗਏ।
ਪਰ ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ ਆਪਾਂ ਨੂੰ ਵੀ।
ਹਾਂਜੀ
ਮਤਲਬ ਰਾਤ ਨੂੰ ਫਿਰ ਜੇਕਰ ਕੱਲ ਸ਼ਾਮ ਦੀ ਗੱਲ ਕਰੀਏ, ਰਾਤ ਕੱਲ ਸ਼ਾਮ ਕਿੰਨੇ ਵਜੇ ਚਵਾਈ ਕਰਦੇ
ਇਹ ਸੰਧੂ ਸਾਹਿਬ ਸੱਤ ਵਜੇ ਆਪਾਂ ਚੋਈਆਂ ਸ਼ਾਮੀ।
ਵੀ? ਹੁਣ ਵੀ ਸਾਢੇ ਅੱਠ ਨੌ ਹੀ ਵੱਜ ਗਏ ਆ।
ਹਾਂ, ਹੁਣ ਨੌ ਵੱਜ ਗਏ, ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ ਮਹਾਰਾਜ।
ਹਾਂਜੀ ਹਾਂਜੀ
ਤੇ ਜਿੰਨਾ ਦੁੱਧ ਦੱਸਾਂਗੇ ਉਹ ਚੋਂ ਵੱਧ ਨਿਕਲੂਗਾ, ਪਾਈਆ ਖੰਡ ਘੱਟ ਨਹੀਂ ਨਿਕਲਦਾ ਮਹਾਰਾਜ।
ਠੀਕ ਹੈ ਜੀ,
ਚੌਦਾਂ ਕਿਲੋ ਤੇ ਕੋਈ ਭੈਣ ਭਰਾ ਧਾਰ ਵੀ ਨਾ ਮਾਰੇ ਆਪਣੇ ਘਰੇ।
ਠੀਕ ਹੈ। ਲੈ ਪ੍ਰਦੀਪ ਖੋਲ ਵੀਰੇ, ਤੋੜ ਕੇ ਦਿਖਾ ਦਈਏ।
ਹਾਂਜੀ,
ਸੋ ਚੌਦਾਂ ਲੀਟਰ ਦੋਸਤੋ ਬੋਲੇ ਦੀ ਸ਼ੁਰੂਆਤ ਆ, ਚੌਦਾਂ ਲੀਟਰ ਬੋਲੇ ਦੀ ਸ਼ੁਰੂਆਤ ਕੀਤੀ ਇਹਨੇ, ਠੀਕ ਆ ਜੀ। ਅੱਜ ਦੂਜਾ ਹੀ ਦਿਨ ਆ, ਬਾਕੀ ਤੋੜ ਕੇ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ, ਚਲੋ ਪਸਮ ਪੁਸਮ ਕੇ ਥਣ ਹੋਰ ਵੀ ਸਾਹਮਣੇ ਨਿਕਲ ਆਉਂਦਾ, ਠੀਕ ਆ।
ਮੈਂ ਨਾ ਇੰਨੀ ਕੁ ਜ਼ਿਆਦੀ ਚੋਣ ਆ ਸੰਧੂ ਸਾਹਿਬ ਵੀ ਹੱਥ ਵੀ ਨਹੀਂ ਰੱਖਣ ਦਿੰਦੀ, ਪੋਲੀ ਆ ਤੇ ਰੂੰ ਨੂੰ ਜ਼ਿਆਦੀ,
ਹਾਂ ਹਾਂ ਲੈ ਵੀ। ਸੋ ਉਦਾਂ ਧੀਰੀ ਧੂਰੀ ਬਹੁਤ ਆ, ਠੀਕ ਆ ਜੀ। ਸੋ ਤੋਰੇ ਤੋਂ ਹੀ ਪਤਾ ਲੱਗ ਜਾਣਾ ਤੁਹਾਨੂੰ।
ਬੜੀ ਜ਼ਿਆਦੀ ਧੀਰੀ ਸੰਧੂ ਸਾਹਿਬ। ਵੇਖੋ
ਹਾਂ ਲਓ ਜੀ, ਵਿਖਾ ਦਿਓ ਪੁੱਤ ਚੰਗੀ ਤਰ੍ਹਾਂ, ਠੀਕ ਆ ਜੀ।
ਬਹੁਤ ਜ਼ਿਆਦੀ ਧੀਰੀ ਆ।
ਲੈ ਵੀ ਸੋ ਹਾਂ ਠੀਕ ਹੈ ਪ੍ਰਦੀਪ, ਐਨ ਤੋਰ ਲਾ ਵੀਰ। ਸੋ ਠੰਡੀ ਮਿੱਠੀ ਆ ਦੋਸਤੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ ਪ੍ਰਦੀਪ ਸਿੰਘ,
ਮੈਂ ਨਾ ਕੋਈ ਐ ਭੂਰ ਛੱਟਾ ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੋਊ ਸੰਧੂ ਸਾਹਿਬ।
ਠੀਕ ਆ ਜੀ। ਸੋ ਆਪਾਂ ਹਰੇਕ ਵਾਰੀ ਕਹਿੰਦੇ ਆ ਕਿਸੇ ਵੀਰ ਨੇ ਪੈਸੇ ਲਾਉਣੇ, ਪਤਾ ਨਹੀਂ ਕਿਵੇਂ ਇਕੱਤਰ ਕਰਨੇ ਆ ਪੈਸੇ ਵੀ।
ਆਏ ਗਏ ਦਾ ਕਿਰਾਇਆ ਦਵਾਂਗੇ ਵੀਰ ਭਰਾ ਦਾ।
ਚਲੋ ਹਰੇਕ ਭਰਾ ਨੂੰ ਵੀ ਹੁੰਦਾ ਵੀ, ਵਪਾਰੀ ਭਰਾ ਨੂੰ ਵੀ ਹੁੰਦਾ ਵੀ ਆਪਾਂ ਤਸੱਲੀ ਵਾਲੀ ਚੀਜ਼ ਲੈ ਕੇ ਜਾਈਏ ਆਪਣੇ ਕਿੱਲੇ ਤੇ, ਕਿਉਂਕਿ ਤੁਹਾਡੇ ਤੋਂ ਪਹਿਲਾਂ ਇਹਨਾਂ ਨੇ ਖਰੀਦਣੀ ਆ ਤੇ ਬਿਲਕੁਲ ਤੁਹਾਡੀ ਸੂਝ-ਬੂਝ ਦੇ ਵਿੱਚ ਇਹਨਾਂ ਨੇ ਚੀਜ਼ ਵੇਚਣੀ ਆ ਤੇ ਕੋਈ ਮਾੜੀ ਸ਼ਾਇਦ ਕਿਸੇ ਲਿਆ ਕੇ ਸੇਲ ਨਹੀਂ ਕਰਨੀ ਹੁੰਦੀ, ਠੀਕ ਆ ਜੀ। ਤੇ ਇਹ ਫੇਸ ਕੁਆਲਿਟੀ ਆ ਕ੍ਰੋਸ ਅੰਗ ਦੇ ਵਿੱਚ ਦੋਸਤੋ, ਤੁਹਾਨੂੰ ਇਹ ਵੈੜ ਆਪਾਂ ਦਿਖਾ ਰਹੇ ਆ। ਸੋ ਚੌਦਾਂ ਲੀਟਰ ਇਸ ਵਕਤ ਬੌਲਾ ਦੂਜੇ ਦਿਨ ਦੀ ਸੂਈ ਦੇ ਥੱਲੇ, ਠੀਕ ਆ। ਓਕੇ ਪ੍ਰਦੀਪ ਵੀਰੇ, ਚਲੋ ਇਹ ਤਾਂ ਹੋ ਗਈ ਕਰਮਾਂ ਵਾਲੀ ਬਿਲਕੁਲ ਇਹਦੀ ਖਾਸੀਅਤ ਵੀ ਚਲੋ ਠੰਡੀ ਸੀਲ ਸਲਾਗਾ, ਚਵਾਈ ਚਵੂਈ ਚੰਗੀ ਆ।
ਬੜੀ ਜ਼ਿਆਦੀ ਠੰਡੀ ਸੰਧੂ ਸਾਹਿਬ, ਬਿਨਾਂ ਮੰਗੇ ਤੋਂ ਚੋਈ ਦੀ ਆ।
ਆ ਤੇ ਮੁੱਲ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ? ਹਾਂ ਨਾ
ਸੰਧੂ ਸਾਹਿਬ ਮੁੱਲ ਸੱਠ ਪੈਂਹਠ ਜੋ ਮਰਜ਼ੀ ਗਈ, ਲਾਟ ਹੀ ਪਚਵੰਜਾ ਹਜ਼ਾਰ ਦੀ ਦੇਣੀ ਹੈ ਜੀ।
ਪਚਵੰਜਾ ਹਜ਼ਾਰ ਦੀ, ਠੀਕ ਆ ਭਰਾ।
ਹਾਂਜੀ, ਉਹ ਜੇ ਪਹੁੰਚ ਹੀ ਕਰਨੀ ਆਪਾਂ ਸੌ ਕਿਲੋਮੀਟਰ।
ਅੱਛਾ ਪਹੁੰਚ ਵੈਸੇ ਚਲੋ ਹਰ ਵਾਰੀ ਹੁੰਦੀ ਹੈ ਸੌ ਕਿਲੋਮੀਟਰ ਤੱਕ, ਹਨਾ।
ਹਾਂਜੀ
ਲਓ ਜੀ, ਪਹੁੰਚ ਸੌ ਕਿਲੋਮੀਟਰ ਤੱਕ ਹੋ ਜਾਊਗੀ ਪਚਵੰਜਾ ਹਜ਼ਾਰ ਦੇ ਵਿੱਚ। ਵੈੜ ਮੇਰੇ ਵੀਰ ਤੁਸੀਂ ਵੇਖ ਲਓ, ਕੱਦ ਕੁੱਦ ਸੋਹਣਾ ਵੈੜ ਦਾ। ਉੱਕਾ ਹੀ ਆਪਾਂ ਗੱਲ ਨਹੀਂ ਕਰਾਂਗੇ ਵੀ ਨਿੱਕੀ ਹੈ ਛੋਟੀ ਹੈ, ਮੀਡੀਅਮ ਤੋਂ ਉੱਚੀ ਹੈ, ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਹੈ, ਠੀਕ ਆ ਜੀ। ਸੋ ਸੈਕਿੰਡ ਨੰਬਰ ਤੇ ਇੱਧਰ ਇੱਕ ਤੁਹਾਨੂੰ ਵਿਖਾ ਦਿੰਦੇ ਤੋਹਫਾ ਸਾਹੀਵਾਲ ਦਾ ਤੇ ਕੋਈ ਜਰਸੀ ਦਾ ਕ੍ਰੋਸ ਅੰਗ ਲਾ ਲੇ, ਠੀਕ ਆ ਜੀ। ਫੇਸ ਕੁਆਲਿਟੀ ਵੇਖਦੇ ਆ ਤੇ ਥੋੜਾ ਜਰਸੀ ਦੇ ਵਿੱਚ ਪਰਸੈਂਟੇਜ ਆ, ਬੈਕ ਸਾਈਡ ਤੋਂ ਕੋਈ ਸਾਹੀਵਾਲ ਦਾ ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ। ਤੇ ਇਹ ਆਰਡਰ ਦੀ ਕੁਆਲਿਟੀ ਦਿਖਾ ਦਿਓ ਜੇ, ਲੜ ਲੁੜ ਕਾਫੀ ਆ, ਢਿੱਲ ਕਾਫੀ ਆ। ਇਹ ਪ੍ਰਦੀਪ ਗੱਭਣ ਆ ਵੀਰ, ਸੂਆ ਕਿੰਨਵਾਂ ਤੇ ਦਿਨ ਦਿਨ ਕਿੰਨੇ ਕੁ ਲੈ ਜੂਗਾ ਜੀ?
ਸੰਧੂ ਸਾਹਿਬ ਆਪਾਂ ਤੇ ਦੂਜਾ ਕਰਕੇ ਲਈ, ਹੋ ਸਕਦਾ ਤੀਜਾ ਵੀ ਹੋਵੇ, ਕੋਈ ਭੈਣ ਭਰਾ ਤੀਜਾ ਵੀ ਮੰਨ ਲਿਆ, ਆਪਾਂ ਨੂੰ ਕੋਈ ਗੁੱਸਾ ਨਹੀਂ ਜੀ।
ਹਾਂ ਆ ਬਿਲਕੁਲ।
ਦਿਨ ਅਜੇ ਹਫਤਾ ਮੇਰੇ ਖਿਆਲ ਨਾਲ ਲੈ ਜਾਊਗੀ, ਕਿਉਂਕਿ ਅਜੇ ਪੁੜੇ ਪੜੇ ਨਹੀਂ ਨਵਾਏ ਕੋਈ ਕਰਮਾਂ ਵਾਲੀ ਨੇ।
ਹੂੰ ਹਾਂ
ਬਾਕੀ ਜੀ ਜੂ ਲਾਇਆ, ਇਹ ਲੜਾਂ ਲੁੜਾਂ ਬਹੁਤ ਆ। ਦੋ ਦੋ ਆਂਦੇ ਵੀ ਉਹ ਕਹਿੰਦੇ ਪਹਿਲੇ ਸੂਏ ਅਸੀਂ ਚੋਇਆ ਵਾ ਅਠਾਰਾਂ ਉੱਨੀ ਕਿਲੋ, ਚਲੋ ਆਪਾਂ ਨੇ ਦੂਜੇ ਸੂਏ ਚੋਇਆ ਹੋਊਗਾ, ਤੀਜਾ ਸੂਆ ਸੂਣੀ ਹੋਊਗੀ।
ਬਿਲਕੁਲ ਬਿਲਕੁਲ। ਹੂੰ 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 ਲਓ ਜੀ, ਕੋਈ ਤੀਜਾ ਸੂਆ ਮੰਨ ਕੇ ਲੈ ਜਿਓ, ਠੀਕ ਆ ਜੀ।
ਹਾਂਜੀ
ਇਹ ਲੈ ਜੇ ਪੰਜ, ਲੈ ਜੇ ਚਾਰ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਇੱਕ ਵਾਰੀ ਵਿਖਾ ਦਈਏ, ਥਣ ਵਿਖਾ ਦਿੰਦੇ ਆ, ਕਿਉਂਕਿ ਹਰੇਕ ਆਪਣੇ ਵੀਰ ਨੂੰ ਹੁੰਦਾ ਵੀ ਥੋੜਾ ਥਣ ਥੁਣ ਵਧੀਆ ਹੋਵੇ, ਚੰਗਾ ਹੋਵੇ, ਮੁੱਠੀ ਹੋਵੇ। ਨਾਰਮਲੀ ਭੈਣਾਂ ਚਵਾਈ ਕਰਦੀਆਂ ਨੇ ਘਰਾਂ ਦੇ ਵਿੱਚ ਤੇ ਉਹਨਾਂ ਲਈ ਵੀ ਜਿਹੜਾ ਸੂਟੇਬਲ ਹੋਵੇ ਕੰਮ, ਠੀਕ ਆ ਜੀ। ਆਹ ਬਿਲਕੁਲ ਥਣ ਦੇਵੇ ਆਲੇ ਪਾਸਿਓਂ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਚਾਰੇ ਥਣ ਦੀ ਸਪੇਸ ਗੈਪ ਤੁਹਾਡੇ ਸਾਹਮਣੇ।
ਠੰਡੀ ਮਿੱਠੀ ਇਹ ਵੀ ਬੜੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਬੈਠੇ ਰਹੋ ਇਹਦੇ ਥੱਲੇ ਕਰਮਾਂ ਵਾਲੀ ਦੇ, ਇਹ ਥੋੜੀ ਲੱਤ ਲਾ ਦੂ ਕਿਤੇ।
ਆਹ ਦੇਖੋ ਜੀ। ਹਾਂ ਠੀਕ ਹੈ ਜੀ, ਓਕੇ। ਲੈ ਪ੍ਰਦੀਪ ਖੋਲ ਵੀਰ ਇਹਨੂੰ ਵੀ, ਠੀਕ ਆ। ਸੋ ਇੱਕ ਵਾਰੀ ਫੇਸ ਵਿਖਾ ਦਿਓ ਜੀ ਮਾੜਾ ਜਿਹਾ ਇੱਥੋਂ, ਆਹ ਵਿਖਾ ਦਿਓ ਫੇਸ, ਆਹ ਵਿਖਾ ਦਿਓ, ਠੀਕ ਹੈ। ਸੋ ਕ੍ਰੋਸ ਅੰਗ ਬਰੀਡ ਆ, ਠੀਕ ਆ ਜੀ। ਹਾਂ ਬਾਕੀ ਪਲੀ ਪਲੀਤੀ ਆ ਤੇ ਕੱਦ ਕਾਠ ਵਾਲੀ ਆ, ਕੋਈ ਵੱਡੀ ਕੱਦ ਕਾਠੀ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ, ਕਿਉਂਕਿ ਆਪਾਂ ਜੇ ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ ਅੰਗ ਕਿਹਾ ਤੇ ਕਈ ਵੀਰਾਂ ਨੂੰ ਐਂ ਲੱਗਣਾ ਵੀ ਕੋਈ ਅਸਮੱਧਰ ਜਾਂ ਛੋਟੀ ਹਾਈਟ ਨਾ ਹੋਵੇ। ਐਨ ਪ੍ਰਦੀਪ ਐਨ ਤੋਰ ਲਾ ਵੀਰੇ। ਆਹ ਦੇਖੋ ਜੀ। ਸੋ ਲੇਵਾ ਅਜੇ ਵਾਲੂਗੀ ਪੰਜਾਂ ਸੱਤਾਂ ਦਿਨਾਂ ਚ ਪੂਰਾ ਹਨਾ।
ਮਾਣਾ ਸੰਧੂ ਸਾਹਿਬ ਪੰਡਾ ਹੀ ਪਾ ਦੂ ਤੇ ਕਰਮਾਂ ਵਾਲੀ
ਹਾਂ
ਜਾਂਦੀ ਨੱਚਦੀ ਘੋੜੀਆਂ ਨੂੰ।
ਹਾਂ
ਵੱਡੀ ਵੈੜ ਆ, ਛੋਟੀ ਨਹੀਂ ਸੰਧੂ ਸਾਹਿਬ ਕੋਈ।
ਹਾਂ ਲਓ ਜੀ, ਥਣ ਥੱਪੇ ਵਾਲੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਤਿਆਰੀ ਚੰਗੀ ਕਰੀ ਆਉਂਦੀ ਆ। ਚਲੋ ਇਹ ਚਵਾਜੇ ਸੋਲਾਂ ਚਵਾਜੇ ਸਤਾਰਾਂ, ਵਧੀਆ ਚੰਗੀ ਕਰਤੂਤ ਦਾ ਹੀ ਮਾਲਕ ਹੁੰਦਾ। ਕਈ ਵਾਰ ਸੇਵਾ ਨਰਮ ਰਹਿ ਜੇ ਤੇ ਉਹਨਾਂ ਦੁੱਧ ਨਹੀਂ ਲਿਆ ਜਾਂਦਾ ਗਾ ਕਈ ਵਾਰ, ਠੀਕ ਆ ਜੀ। ਕਿਸੇ ਭਰਾ ਦੀ ਸੇਵਾ ਚੰਗੀ ਹੁੰਦੀ ਹੈ ਤੇ ਪਸ਼ੂ ਦੀ ਓਡੀ ਕਰਤੂਤ ਨਹੀਂ ਮਿਲਦੀ ਗੀ। ਇਹ ਬਿਲਕੁਲ ਅੱਗੇ ਡਿਪੈਂਡ ਕਰਦਾ ਨਸਲ ਬਰੀਡ ਤੇ, ਠੀਕ ਆ ਜੀ। ਸੋ ਜਿੰਨਾ ਦੁੱਧ ਚਵਾਉਣਾ ਬਾਕੀ ਸੇਵਾ ਪੂਰੀ ਹੋਣੀ ਚਾਹੀਦੀ, ਉਹਨਾਂ ਪਸ਼ੂ ਨੇ ਚਵਾਈ ਜਾਣਾ। ਆਹ ਵੇਖੋ ਕਰਮਾਂ ਵਾਲੀ, ਠੀਕ ਆ ਜੀ।
ਦੁੱਧ ਵੀਹੋਂ ਬਾਹਰ ਚਵਾਊ ਸੰਧੂ ਸਾਹਿਬ, ਜਿੱਡਾ ਲੇਵਾ ਲੱਗਾ ਵੱਛੀ ਨੂੰ।
ਹਾਂ ਆਹ ਵੇਖੋ, ਠੀਕ ਆ। ਸੋ ਲੇਵੇ ਲੂਵੇ ਦੀ ਆ ਬਣਤਰ ਆ, ਕੋਈ ਭਲੂਣ ਨਹੀਂ ਨਜਾਇਜ਼, ਠੀਕ ਆ ਜੀ। ਕੋਈ ਭਲਾ ਭੁਲਾ ਨਹੀਂ ਹੈਗੀਆਂ, ਜਿੰਨਾ ਵੀ ਹੈ ਨਿੱਗਰ ਲੇਵਾ,
ਮਾਣਾ ਕੋਈ ਨਹੀਂ ਆ, ਲਾੜੀ ਆ ਬਸ ਇਹਨੇ ਜਿਹੜੇ ਕੱਢਣੇ ਕਰਮਾਂ ਵਾਲੀ ਨੇ।
ਠੀਕ ਆ। ਪ੍ਰਦੀਪ ਵੀਰੇ ਹੁਣ ਫਿਲਹਾਲ ਇਹ ਗੱਭਣ ਹੈ, ਚਲੋ ਜਿਹੜੀ ਪਸ਼ੂ ਸਵੇਰ ਸਵੇਰ ਚੋ ਕੇ ਕਿਸੇ ਨੇ ਤਸੱਲੀ ਕਰ ਲੈਣੀ ਆ।
ਮਾਣਾ ਸੰਧੂ ਸਾਹਿਬ ਇਹਦੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊ ਸੂੰਦਿਆਂ ਤੱਕ ਦੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਦੇ ਦਈਏ ਕਿੰਨੇ ਦੀ ਅੱਜ?
ਤੇ ਸੰਧੂ ਸਾਹਿਬ ਮੁੱਲ ਕੋਈ ਨਹੀਂ ਇਹਦਾ ਪੈਂਹਠ, ਜੱਸ ਨੂੰ ਪੈਂਹਠ ਦੀ ਦੇਣੀ ਆ।
ਹਾਂ ਅੱਛਾ,
ਹਾਂ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਲੈ।
ਤੇ ਦੇ ਲੈ ਪੈਂਹਠ ਹਜ਼ਾਰ ਆ, ਪਹੁੰਚਾਂ ਉਹੀ।
ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਲਓ ਜੀ, ਪਹੁੰਚਾਂ ਸੌ ਕਿਲੋਮੀਟਰ ਤੱਕ ਹੀ ਆ।
ਮੁੱਲ ਭਾਵੇਂ ਸੱਤਰ ਕਰ ਲਈਏ ਭਾਵੇਂ ਪਝੱਤਰ ਕਰ ਲਈਏ।
ਠੀਕ ਆ, ਠੀਕ ਆ।
ਆ
ਬਾਕੀ ਕਈ ਵਾਰ ਭਰਾਵਾਂ ਨੂੰ ਹੁੰਦਾ ਵੀ ਜੇ ਪਹੁੰਚ ਵੀਰ ਕੋਈ ਕਹਿ ਰਿਹਾ ਤੇ ਚੁੱਪ ਕਰ ਅੱਖਾਂ ਕਾ ਮੇਚ ਕੇ ਆਪਾਂ ਚੀਜ਼ ਲੈ ਲਈਏ, ਉਹ ਤੁਹਾਡਾ ਅੱਗੇ ਨਿਰਣਾ ਫੈਸਲਾ। ਬਾਕੀ ਆਇਆ ਕਰੋ, ਬਾਕੀ ਪਹੁੰਚ ਉਹੀ ਸੌ ਕਿਲੋਮੀਟਰ ਤੱਕ ਹੋਣੀ ਹੈ। ਇੱਕ ਵਾਰੀ ਕਿਸੇ ਚੀਜ਼ ਦੇ ਉੱਪਰ ਆ ਜਾਓ, ਠੀਕ ਆ ਜੀ। ਬਾਈਕ ਤੇ ਆ ਜਾਓ, ਗੱਡੀ ਤੇ ਆਓ, ਬੱਸ ਤੇ ਆਓ, ਇੱਕ ਵਾਰੀ ਪਸ਼ੂ ਆਪਦਾ ਸ਼ਨਾਖਤ ਕਰੋ, ਤਸੱਲੀ ਕਰੋ। ਬਾਕੀ ਨਾਲ ਬੈਠ ਕੇ ਬੇਸ਼ੱਕ ਗੱਡੀ ਤੇ ਚਲੇ ਜਾਓ ਤੇ ਪਹੁੰਚ ਬਿਲਕੁਲ ਜਿਹੜੀ ਆ ਸੌ ਕਿਲੋਮੀਟਰ ਤੱਕ ਹੋ ਜਾਊਗੀ ਪੈਂਹਠ ਹਜ਼ਾਰ ਦੇ ਵਿੱਚ, ਠੀਕ ਆ ਜੀ।
ਬਾਕੀ ਕੋਈ ਵੀਰ ਛੋਟੀ ਨਾ ਮੰਨੇ, ਵੱਡੀ ਆ ਪੂਰੀ ਵੱਛੀ।
ਹਾਂ ਨਹੀਂ ਵੱਡੀ ਆ, ਬਾਕੀ ਕੱਦ ਬੁੱਤ ਮੇਰੇ ਵੀਰ ਸਾਰੇ ਇੱਕ ਵਾਰੀ ਤਸੱਲੀ ਵੇਖ ਲੈਣ, ਵੱਡੇ ਕੱਦ ਦੇ ਵਿੱਚ ਆ, ਠੀਕ ਆ।
ਹਾਂਜੀ।
ਤੇ ਇੱਧਰ ਇੱਕ ਆਪਣੇ ਕੋਲ ਨੀਲੀ ਰਾਵੀ ਦੀ ਪ੍ਰਦੀਪ ਇਹ ਮੱਝ ਆ ਗਈ ਹੈ ਵੀਰ।
ਤੇ ਸੰਧੂ ਸਾਹਿਬ ਅੱਜ ਚੌਥਾ ਦਿਨ ਮੱਝ ਨੂੰ ਸੂਈ ਨੂੰ, ਦਸ ਕਿਲੋ ਦੀ ਕੋਈ ਭੈਣ ਭਰਾ ਧਾਰ ਬਣਾ ਮਾਰੇ ਆਪਣੇ ਘਰੇ।
ਓਕੇ ਠੀਕ ਹੈ ਵੀਰੇ।
ਆ ਦਸ ਕਿਲੋ ਬੋਲਾ ਹੋਊ ਮੈਂ ਥੱਲੇ ਖੁੱਲਾ ਡੁੱਲਾ।
ਲਓ ਜੀ, ਦਸ ਕਿਲੋ ਆ ਤੇ ਸੂਆ ਕਿੰਨਵਾਂ ਫਿਰ?
ਤੀਜਾ ਸੂਆ ਸੂਈ ਸੰਧੂ ਸਾਹਿਬ, ਮਗਰ ਕੱਟਾ ਆ ਗਿਆ ਜੀ।
ਮਗਰ ਮੇ- ਆਹ ਕੱਟਾ ਆ ਗਿਆ ਮੇਲ। ਸੋ ਨੀਲੀ ਰਾਵੀ ਦਾ ਦੋਸਤੋ ਮਗਰ ਇੱਕ ਕੱਟਾ ਹੈ, ਟੇਢੇ ਪਾਸੇ ਕੱਟ ਆ ਗਿਆ ਸੱਜੇ।
ਅੱਖ ਬਿੱਲੀ ਮਣਕੀ ਆ, ਮਾਲੀ ਇਹ ਚੰਗਾ ਸੋਹਣਾ ਬਣਨ ਵਾਲਾ ਹੈ। ਬਾਕੀ ਮੇਰਾ ਭਰਾ ਕਰੈਕਟਰ ਵੇਖੋ, ਠੀਕ ਆ ਜੀ, ਮਾਰਕਿੰਗ ਵੇਖੋ, ਬਹੁਤ ਖੂਬਸੂਰਤ ਕੱਟਾ। ਅੱਗੇ ਮਾਲੀ ਮੇਰਾ ਭਰਾ ਕੋਈ ਚੰਗਾ ਬਣਾ ਲਊਗਾ, ਇਹ ਵੀ ਗਾਂ ਪੈਸਿਆਂ ਦਾ, ਠੀਕ ਆ ਜੀ। ਸੋ ਬੱਚੇ ਬੁੱਚੇ ਲੈਣ ਵਾਸਤੇ ਵੀ ਹਮੇਸ਼ਾ ਹੀ ਆਪਾਂ ਗੱਲ ਕਰਦੇ ਆ ਵੀ ਇਹੋ ਜਿਹਾ ਪਸ਼ੂ ਬੜਾ ਲਾਹੇਵੰਦ ਹੁੰਦਾ, ਜਿਹੋ ਜਿਹਾ ਤੁਸੀਂ ਟੀਕਾ ਜਾਂ ਜਿਹੋ ਜਿਹਾ ਮਾਲੀ ਤੋਂ ਲਵਾ ਲੈਂਦੇ ਜੇ, ਉਹੋ ਜਿਹਾ ਬੱਚਾ ਪਾ ਦਿੰਦਾ।
ਬੱਚੇ ਬਹੁਤ ਸੋਹਣੇ ਪਾਉਂਦੀ ਸੰਧੂ ਸਾਹਿਬ ਮੱਝ, ਜੇ ਕੱਟੀ ਹੁੰਦੀ ਫਿਰ ਤੇ ਗੱਲਾਂ ਹੀ ਗਾਂਹ ਹੋ ਜਾਣੀਆਂ।
ਹਾਂ, ਇਸ ਵਕਤ ਫਿਰ ਦਸ ਹੀ ਕਿਲੋ ਹਨਾ,
ਮੈਂ ਨਾ ਦਸ ਕਿਲੋ ਸੰਧੂ ਸਾਹਿਬ ਬੋਲਾ ਦੇ।
ਆਹ ਵਿਖਾ ਦਿਓ, ਠੀਕ ਆ ਜੀ। ਸੋ ਚੱਡੇ ਦੇ ਦੋ ਪਾਸੇ ਡੱਬ, ਲੇਵੇ ਦੇ ਉੱਪਰ ਵੇਖੋਗੇ ਦੋ ਪਾਸੇ ਨਿਸ਼ਾਨ, ਮਾਰਕਿੰਗ ਵੀ ਦੋਸਤੋ ਚਾਰੇ ਪੈਰ ਧੋਤੇ ਆ, ਅਗਲੇ ਪੈਰਾਂ ਤੇ ਵੀ ਨਿਸ਼ਾਨ ਆ, ਜਵਾਬ ਮਗਰਲੀਆਂ ਬਿਲਕੁਲ ਪੈਰ ਖੁੱਚਾਂ ਤੁਸੀਂ ਵੇਖੋਗੇ ਧੋਪੇ ਧੋਤੇ ਆ ਪੈਰ, ਬੱਲਾ ਮੱਥਾ, ਬੱਗੀ ਮੁੱਛ, ਅੱਖਾਂ ਬਿੱਲੀਆਂ, ਠੀਕ ਆ ਜੀ। ਸੋ ਇਹ ਮਾਰਕਿੰਗ ਆ ਇਸ ਮੱਝ ਦੀ, ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਚੌਂ ਦਿਨਾਂ ਦੀ ਸੂਈ ਦੇ ਥੱਲੇ ਹੁਣ ਦਸ ਕਿਲੋ ਜਿਹੜਾ ਹੁਣ ਬੌਲਾ ਮੰਨੇ ਮੇਰਾ ਭਰਾ, ਕਿਉਂਕਿ ਤਿੰਨ ਤੋਂ ਚਾਰ ਚਾਰ ਦਿਨ ਜਿਹੜਾ ਮੱਝਾਂ ਥੱਲੇ ਬੌਲਾ ਨਾਰਮਲ ਜਿਹੜਾ ਬਣਦਾ ਰਹਿੰਦਾ, ਠੀਕ ਆ ਜੀ। ਸੋ ਲੇਵੇ ਦੀ ਬਿਲਕੁਲ ਇੱਕ ਸਾਰ ਪੱਧਰੀ ਪੁੱਧਰੀ ਪੂਰੀ ਆ। ਆਹ ਦੇਖੋ, ਹਾਂ ਲੈ ਵੀ ਪ੍ਰਦੀਪ ਵੀਰੇ ਥੋੜਾ ਸਲੋ ਹੀ ਤੁਰਦੀ ਹੈ ਨਾ, ਆਹ ਵੇਖ ਲਾ, ਕਰੋ ਚੈੱਕ, ਠੀਕ ਆ ਜੀ। ਆਹ ਵੇਖੋ, ਲੈ ਵੀ, ਠੀਕ ਆ ਜੀ। ਕੋਈ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲੈ, ਕੋਈ ਬਾਈ ਨਹੀਂ, ਕੋਈ ਨੱਕਾ ਨਹੀਂ, ਕੋਈ ਸਾਈਡ ਨਹੀਂ ਰੱਖਦੀ, ਠੀਕ ਆ ਜੀ। ਸੋ ਇੱਕ ਸਾਰ ਬਿਲਕੁਲ ਪੱਧਰ।
ਮੈਂ ਨਾ ਚੋਣ ਇੰਨੀ ਕੁ ਜ਼ਿਆਦੀ ਸੰਧੂ ਸਾਹਿਬ ਹੱਥ ਨਹੀਂ ਰੱਖਣ ਦਿੰਦੀ, ਰੂੰ ਵੀ ਜ਼ਿਆਦੀ ਪੋਲੀ ਆ ਤੇ ਗੰਨੇ ਵਰਗੀ ਮੋਟੀ ਧਾਰ।
ਹਾਂ ਵਿਖਾ ਦਿਓ, ਇੱਕ ਥਣ ਵਾਈਟ ਆ ਗਿਆ, ਠੀਕ ਆ ਜੀ। ਵੈਸੇ ਦੋ ਥਣ ਹੀ ਵਾਈਟ ਆ ਜਿਹੜੇ ਫਰੰਟ ਵਾਲੇ, ਪਰਲਾ ਵੀ ਜਿਹੜਾ ਅੱਧਾ ਵਾਈਟ ਆ ਤੇ ਇੱਧਰਲਾ ਵੀ ਅੱਧਾ ਵਾਈਟ ਆ, ਠੀਕ ਆ। ਤੇ ਬਾਕੀ ਪ੍ਰਦੀਪ ਵੀਰੇ ਚਵਾਈ ਚਬੂਈ ਤੁਸੀਂ ਕੀਤੀ ਆ ਵੀ ਧਾਰਾਂ ਬਰਾਬਰ ਇੱਕ?
ਮੈਂ ਨਾ ਸੰਧੂ ਸਾਹਿਬ ਧਾਰ ਦਾ ਵੀ ਫਰਕ ਹੋਊ, ਆਪਾਂ ਜ਼ਿੰਮੇਵਾਰ ਆ।
ਠੀਕ ਹੈ ਵੀ।
ਹਾਂਜੀ, ਆਏ ਗਏ ਦਾ ਭੈਣ ਭਰਾ ਦਾ ਕਿਰਾਇਆ ਦੇਵਾਂਗੇ ਜੇ ਚੋਣ ਕੋਈ ਵੀ ਡੰਗਰ ਮਾੜਾ ਹੋਊਗਾ।
ਹੂੰ ਲੈ ਵੀ। ਸੋ ਇਹ ਦੋਸਤੋ ਲੇਵੇ ਦੀ ਬਣਤਰ, ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਵਿਖਾ ਦਿਓ, ਠੀਕ ਆ ਜੀ। ਥਣ ਦਾ ਸਾਈਜ਼ ਕਰੋ ਚੈੱਕ ਜੀ। ਹਾਂ ਇੱਧਰ ਫੇਸ ਕੁਆਲਿਟੀ ਜਿਸ ਨੂੰ ਮਾਰ ਕੇ ਕੈਮਰਾ ਵਿਖਾ ਦਿਓ ਤਸੱਲੀ ਨਾਲ, ਮੂੰਹ ਮੱਥਾ ਇੱਕ ਵਾਰੀ, ਠੀਕ ਆ ਜੀ। ਸੋ ਮਗਰ ਵੀ ਕੱਟਾ, ਕੱਟਾ ਵੀ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ, ਬਹੁਤ ਪਿਆਰਾ ਬੱਚਾ ਮਗਰ। ਆਹ ਵੇਖੋ, ਹਾਂ ਕੱਟਾ ਵੀ ਚੰਗਾ, ਖੁੱਲੇ ਖਾਲੇ ਪਿੰਡੇ ਦਾ ਪੂਰੇ ਦਾ ਬਣੂਗਾ ਨਾ।
ਮੈਂ ਨਾ ਪੂਰਾ ਪੂਰਾ ਸੰਧੂ ਸਾਹਿਬ ਕੱਟੀ ਹੁੰਦੀ ਫੇਰ ਤੇ ਗਾਂ ਗੱਲਾਂ ਹੀ ਹੋ ਜਾਣੀਆਂ ਇਹਦੇ ਪਰੇ।
ਹਾਂ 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 ਬਿਲਕੁਲ। ਓਕੇ ਪ੍ਰਦੀਪ, ਕੀ ਮੁੱਲ ਵੀਰੇ ਕਿੰਨੇ ਦੀ ਦੇ ਰਿਹਾ?
ਮੁੱਲ ਸੰਧੂ ਸਾਹਿਬ ਇਹਦਾ ਕੋਈ ਪਚਾਨਵੇਂ ਨੱਬੇ ਕੋਈ ਨਹੀਂ, ਜੈਸ ਨੂੰ ਪਚਾਸੀ ਹਜ਼ਾਰ ਦੀ ਮੈਂ ਦੇਣੀ ਹੈ ਆਦੀ, ਪਹੁੰਚ ਹੀ ਕਰਨੀ ਬਸ ਉਹ ਚ ਸੌ ਕਿਲੋਮੀਟਰ
ਪਚਾਸੀ ਹਜ਼ਾਰ ਦੀ। ਲਓ ਜੀ ਪਚਾਸੀ ਹਜ਼ਾਰ ਦੀ ਇਹ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ। ਵੈਸੇ ਮਾਲ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਇਆ ਤਿੰਨ, ਠੀਕ ਆ ਜੀ, ਤਿੰਨਾਂ ਦੀ ਪਹੁੰਚ ਆ ਸੌ ਕਿਲੋਮੀਟਰ ਤੱਕ, ਜਿੰਨਾ ਜਿੰਨਾ ਰੇਟ ਤੁਹਾਨੂੰ ਦੱਸ ਦਿੱਤਾ। ਬਾਕੀ ਐਨ ਕਰਮਾਂ ਵਾਲੀ ਵੇਖੋ, ਠੀਕ ਆ ਜੀ, ਬਰੀਕ ਬਿਲਕੁਲ ਪਤਲੇ ਪਿੰਡੇ ਦੀ। ਸੋ ਮੱਝ ਚੰਗੀ ਆ, ਦਸ ਕਿਲੋ ਹਾਜ਼ਰ ਦੁੱਧ, ਪਚਾਸੀ ਹਜ਼ਾਰ ਦੀ ਤੁਹਾਡੇ ਘਰ ਤੱਕ ਪਹੁੰਚ ਆ, ਠੀਕ ਆ ਜੀ। ਤੇ ਇਹ ਅੱਜ ਮਾਲ ਆ ਪ੍ਰਦੀਪ ਦੇ ਬਿਲਕੁਲ ਕਿੱਲੇ ਤੇ, ਪਸ਼ੂ ਸੋਏ ਸਵਾਏ ਆ। ਜਿਹੜੀ ਗੱਭਣ ਵੈੜ ਆ ਇਹਦੀ ਪਿੱਛੇ ਭਾਰ ਦੀ ਤੇ ਤਿੱਪਣ ਦੀ ਪ੍ਰਦੀਪ ਆਂਦਾ ਵੀ ਗਰੰਟੀ ਤਸੱਲੀ ਆ ਆਪਣੀ ਹਾਂ, ਠੀਕ ਆ ਜੀ।
ਫੁੱਲ ਗਰੰਟੀ ਹੋਊ ਸੰਧੂ ਸਾਹਿਬ।
ਤੇ ਬੇਧੜਕ ਹੋ ਕੇ ਮੇਰਾ ਵੀਰ ਕਰੋ ਸੌਦਾ, ਠੀਕ ਆ ਜੀ। ਸਾਈ ਬਿਆਨਾ ਪਾ ਕੇ ਤੁਰ ਪਓ, ਦੂਰੋਂ ਨੇੜਿਓਂ ਕਿਸੇ ਨੇ ਆਉਣਾ। ਤੇ ਨੰਬਰ ਜਿਹੜੇ ਆ ਪ੍ਰਦੀਪ ਇੱਕ ਆਪਣੇ ਵੀਰੇ ਕਰਦੇ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਆਪਣਾ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ ਜੀ।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਬਾਕੀ ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ, ਕੋਈ ਪੰਜ ਚਾਰ ਚਾਰ ਪੰਜ ਨਗ ਜਿਹੜੇ ਆ ਪ੍ਰਦੀਪ ਹੁਣਾਂ ਦੇ ਕੋਲ ਹਾਜ਼ਰ ਹੀ ਹੁੰਦੇ ਆ। ਫੋਨ ਕਾਲ ਲਾ ਕੇ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।